ਵਡਹੰਸ ਮਹੱਲਾ ਪਹਿਲਾ ਘਰ ਦੂਜਾ ਮੋਰੀ ਰੁਣ ਝੁਣ ਲਾਇਆ।
ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੱਖਣ ਦੇਸ਼ ਵਿੱਚ ਵਿਚਰ ਰਹੇ ਸਨ। ਇੱਕ ਬੇਦੀਆਂ ਦੀ ਬੰਸ ਵਿੱਚੋਂ ਗੁਰੂ ਸਾਹਿਬ ਦਾ ਸਕੀ ਭੂਆ ਤਾਂ ਨਹੀਂ ਸੀ, ਘਰਾਂ ਵਿੱਚੋਂ ਤਾਏ ਚਾਚੇ ਦੀ ਭੈਣ ਜਿਹੜੀ ਸੀ ਬਾਬੇ ਕਾਲੂ ਦੀ, ਉਹ ਭੂਆ ਲੱਗਦੀ ਸੀ ਘਰਾਂ ਵਿੱਚੋਂ ਬੇਦੀਆਂ ਚੋਂ। ਉਸ ਬੀਬੀ ਦਾ ਪੁੱਤਰ ਥੰਮਣ ਸ਼ਾਹ ਫਕੀਰ ਹੋਇਆ। ਥੰਮਣ ਸ਼ਾਹ ਗਲਤੀ ਦੇ ਨਾਲ ਲਿਖਿਆ ਗਿਆ, ਥੰਮਣ ਸ਼ਾਹ ਫਕੀਰ ਸੀ। ਇਸ ਦਾ ਡੇਰਾ ਗੁਰਦਾਸਪੁਰ ਦੇ ਜ਼ਿਲ੍ਹੇ 'ਚ ਵੀ ਹੈਗਾ। ਇਹ ਥੰਮਣ ਸ਼ਾਹ ਫਕੀਰ ਸਾਹਿਬ ਸੰਗਤ ਜੀ ਬੜਾ ਪੂਜਨੀਕ ਸੀ, ਬੜੀ ਜਮਾਤ ਸੀ ਉਹਦੇ ਪਾਸ, ਬੜੀ ਗੁਲਾਮੀਆਂ ਦੀ ਜਮਾਤ ਸੀ ਉਹਦੇ ਪਾਸ, ਬੜਾ ਇਹਦਾ ਲੋਕ ਪ੍ਰਤਾਪ ਕਰਿਆ ਜਾਣਦੇ, ਉਹਦਾ ਸਤਿਕਾਰ ਕਰਿਆ ਕਰੇ ਹੋਈ ਜਾਂਦੀ ਹੈ। Guru_Nanak_Dev ਨੂੰ ਦੱਖਣ 'ਚ ਵਿਚਰਦਾ ਹੋਇਆ ਮਿਲਿਆ ਹੈ। ਜਦੋਂ ਸਤਿਗੁਰਾਂ ਨੂੰ ਮਿਲਿਆ ਤੇ ਉਸ ਵੇਲੇ ਗੁਰੂ ਸਾਹਿਬ ਦੇ ਅੱਗੇ ਰੋ ਕੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਕਹਿੰਦੇ ਫਕੀਰ ਪਹੁੰਚਿਆ, ਪਰ ਮਹਾਰਾਜ ਮੈਨੂੰ ਪਰਮੇਸ਼ਰ ਦੇ ਇੱਕ ਵਾਰੀ ਸਮਾਧੀ 'ਚ ਦਰਸ਼ਨ ਹੋਏ ਸੀ ਤੇ ਫੇਰ ਸੱਚੇ ਪਾਤਸ਼ਾਹ ਵਿਜੋਗ ਹੋ ਗਿਆ, ਮੁੜ ਕੇ ਮੈਨੂੰ ਪ੍ਰਾਪਤ ਨਹੀਂ ਹੋਇਆ। ਇਹ ਉਸ ਦੀ ਜਿਹੜੀ ਅਵਸਥਾ ਹੈ ਨਾ ਦੀ, ਉਹ ਸ਼ਬਦ 'ਚ ਗੁਰੂ ਸਾਹਿਬ ਹੈ ਤੇ ਪਰਮੇਸ਼ਰ ਦੀ ਪ੍ਰਾਪਤੀ ਫੇਰ ਕਥਨ ਕਰਨਗੇ। ਸੁਪਨ ਚਿੱਤਰ ਬਾਨ ਕੇ ਬਣੇ ਵਿਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਇਸ ਪ੍ਰਕਾਰ ਇਹਨੂੰ ਸਮਾਧੀ ਚ ਸੰਤ ਨੂੰ ਦਰਸ਼ਨ ਹੋਏ। ਜਦੋਂ ਇਹਨੂੰ ਫੁਰਨਾ ਫੁਰ ਗਿਆ ਕਿ ਮੈਨੂੰ ਪ੍ਰਾਪਤ ਹੋ ਗਿਆ, ਉਸ ਵੇਲੇ ਮਹਾਰਾਜ ਸਾਹਿਬ ਨੂੰ ਦੂਜਾ ਸੰਕਲਪ ਹੋਣੇ ਕਰਕੇ ਅਲੋਪ ਹੋ ਗਏ ਸਮਾਧੀ ਵਿੱਚੋਂ। ਉਹ ਅਵਸਥਾ ਇੱਥੇ ਦਿਖਾਉਂਦੇ ਹਨ। ਇੱਕ ਸੁਪਨ ਦਰਸ਼ਨ ਹੁੰਦੇ ਹੈ, ਇੱਕ ਸਰਵਣ ਦਰਸ਼ਨ ਹੁੰਦੇ ਹੈ, ਇੱਕ ਸਾਧ ਸੰਗਤ ਜੀ ਇਸੇ ਪ੍ਰਕਾਰ ਚਿੱਤਰ ਦਰਸ਼ਨ ਹੁੰਦੇ ਆ, ਤਸਵੀਰ ਵੇਖਣੀ, ਤੇ ਇੱਕ ਹੁੰਦੇ ਸਾਖਿਆਤ ਦਰਸ਼ਨ। ਇਹ ਸਾਖਿਆਤ ਦਰਸ਼ਨਾਂ ਦੀ ਭੁੱਖ ਵਾਸਤੇ ਇਹ ਸ਼ਬਦ ਉਚਾਰਨ ਕੀਤਾ ਹੈ। ਜਿਸ ਪ੍ਰਕਾਰ ਕ੍ਰਿਸ਼ਨ ਭਗਵਾਨ ਜੀ ਦਾ ਜਿਹੜਾ ਪੋਤਰਾ ਸੀ, ਪ੍ਰਦੁਮਨ ਦਾ ਪੁੱਤਰ ਅਨਿਰੁੱਧ ਸੀ, ਉਹ ਸੁਪਨੇ ਵਿੱਚ ਊਖਾਂ ਜਿਹੜੀ ਸੀ, ਬਨਾਸੁਰ ਦੈਂਤ ਸੀ ਇੱਕ, ਉਹਨੇ ਸ਼ਿਵ ਜੀ ਦੀ ਉਪਾਸਨਾ ਕੀਤੀ। ਸ਼ਿਵਾ ਨੂੰ ਕਹਿਣ ਲੱਗਾ ਜੀ ਮੇਰੀ 1000 ਬਾਂਹ ਹੋ ਜੇ। ਸ਼ਿਵਾ ਨੇ ਕਿਹਾ ਚੰਗਾ ਤਾਂ ਐਸੇ ਹੀ ਬਾਂਹ ਹੋ ਜੇਗੀ। 1000 ਬਾਂਹ ਵਾਲਾ ਹੋ ਗਿਆ। ਫਿਰ ਇੱਕ ਦਿਨ ਜਾ ਕੇ ਸ਼ਿਵ ਜੀ ਨੂੰ ਕਹਿੰਦਾ ਮਹਾਰਾਜ ਮੇਰੀਆਂ ਬਾਹਾਂ 'ਚ ਖੁਰਕ ਹੁੰਦੀ ਰਹਿੰਦੀ ਹੈ, ਕੋਈ ਯੋਧਾ ਚਾਹੀਦਾ ਜਿਹੜਾ ਮੇਰੇ ਨਾਲ ਜੰਗ ਕਰ ਸਕੇ। ਸ਼ਿਵ ਜੀ ਨੇ ਉਸ ਵੇਲੇ ਕ੍ਰੋਧ ਦੇ ਸਹਿਤ ਕਿਹਾ, ਕਹਿੰਦੇ ਚੰਗਾ ਤੂੰ ਆਪਦੇ ਬੂਹੇ ਦੇ ਅੱਗੇ ਇੱਕ ਨਿਸ਼ਾਨ ਗੱਡ ਦੇ, ਉਹ ਜਦੋਂ ਧੁਜਾ ਡਿੱਗ ਪਵੇਗੀ ਉਦੋਂ ਸਮਝੀ ਮੇਰੇ ਨਾਲ ਜੰਗ ਕਰਨ ਵਾਲਾ ਪੈਦਾ ਹੋ ਗਿਆ। ਉਸ ਨੇ ਇਵੇਂ ਕੀਤਾ। ਸਾਧ ਸੰਗਤ ਜੀ, ਇਹਦੀ ਊਖਾਂ ਇੱਕ ਲੜਕੀ ਕੁਆਰੀ ਸੀ, ਉਸ ਨੂੰ ਸੁਪਨੇ ਦੇ ਵਿੱਚ ਕ੍ਰਿਸ਼ਨ ਦਾ ਪੋਤਰਾ ਜਿਹੜਾ ਅਨੁਰੁੱਧ ਸੀ, ਪ੍ਰਦੁਮਨ ਦਾ ਪੁੱਤਰ, ਉਹਦੇ ਦਰਸ਼ਨ ਹੋਏ। ਦਰਸ਼ਨ ਹੋਣ ਤੋਂ ਸਵੇਰੇ ਉਹ ਬਹੁਤ ਸਾਰੀ ਉਦਾਸ ਜੀ ਹੋਈ ਪਈ। ਤੇ ਸਖੀਆਂ ਨੂੰ ਪੁੱਛਿਆ ਵੀ ਕੀ ਕਾਰਨ ਹੈ, ਕਿਸੇ ਨੂੰ ਕੁਛ ਨਾ ਦੱਸਿਆ ਭੇਤ। ਇੱਕ ਚਿੱਤਰ ਰੇਖਾ ਨਾਮ ਹੈ ਸਖੀ ਸੀ ਇਹ ਦੀ, ਜਿਨ ਨਾਰ ਤੋਂ ਵਿੱਦਿਆ ਸਿੱਖੀ ਸੀ, 84 ਲੱਖ ਜੂਨ ਦੀਆਂ ਤਸਵੀਰਾਂ ਖਿੱਚਣ ਦੀ ਇਹ ਵਿੱਦਿਆ ਸਿੱਖੀ ਹੋਈ ਸੀ। ਇਹ ਜਦੋਂ ਆਈ, ਇਹਦੇ ਕੋਲੇ ਭੇਤ ਦੱਸਿਆ, ਮੈਂ ਤਾਂ ਮਰ ਜੂ ਜੇ ਮੈਨੂੰ ਜਿਹੜਾ ਰਾਤ ਸੁਪਨੇ ਦਿਸਿਆ ਉਹ ਨਾ ਮਿਲਿਆ। ਇਹਨੇ ਕਿਹਾ ਮੈਂ ਤੈਨੂੰ ਨਕਸ਼ਾ ਬਣਾ ਕੇ ਵਿਖਾਉਣੀ ਹੈ। ਚਿੱਤਰ ਰੇਖਾ ਨੂੰ ਸਾਰੇ ਨਕਸ਼ੇ ਬਣਾਏ ਜੀਆਂ ਦੇ, ਉਹਨੂੰ ਸਾਰੇ ਵਿਖਾਏ, ਕੋਈ ਪਸੰਦ ਨਾ ਆਇਆ। ਅਖੀਰ ਦਵਾਰਕਾ ਦਾ ਜਦੋਂ ਨਕਸ਼ਾ ਬਣਾ ਕੇ ਦਿਖਾਇਆ, ਉਹਦੀ ਕ੍ਰਿਸ਼ਨ ਜੀ ਵੇਖੇ ਤੇ ਫਿਰ ਉਹਦਾ ਪੋਤਰਾ ਅਨੁਰੁੱਧ ਵੇਖਿਆ। ਵੇਖ ਕੇ ਕਹਿਣ ਲੱਗੀ, ਇਹ ਪੋਤਰੇ ਨੇ ਇਹਨੇ ਮੈਨੂੰ ਦਰਸ਼ਨ ਦਿੱਤੇ ਹੈ, ਇਹ ਮੈਨੂੰ ਮਿਲਾ ਦੇ। ਇਹ ਚਿੱਤਰ ਰੇਖਾ ਨੇ ਉਸ ਵੇਲੇ ਇੱਲ ਦਾ ਰੂਪ ਧਾਰ ਕੇ ਆਪਣਾ ਰੂਪ ਵਟਾ ਕੇ ਦਵਾਰਕਾ ਵਿੱਚੋਂ ਇਸ ਅਨੁਰੁੱਧ ਨੂੰ ਲੈ ਕੇ ਆਈ। ਅਨੁਰੁੱਧ ਜਦੋਂ ਆ ਕੇ ਇਹਨੂੰ ਮਿਲਿਆ, ਇਸ ਊਖਾ ਨੂੰ, ਬਨਾਸੁਰ ਦੀ ਧੀ ਨੂੰ, ਉਸ ਵੇਲੇ ਦੀ ਧੁਜਾ ਡਿੱਗ ਪਈ। ਰਾਜੇ ਨੇ ਸੋਚਿਆ ਮੇਰੇ ਨਾਲ ਜੰਗ ਕਰਨ ਵਾਲਾ ਆ ਗਿਆ। ਜਦੋਂ ਕੁੜੀ ਦੇ ਮਹਿਲ 'ਚ ਆਇਆ ਤੇ ਉਹ ਅਨੁਰੁੱਧ ਨੂੰ ਉਹਦੇ ਮਹਿਲਾਂ 'ਚ ਬੈਠਾ ਵੇਖਿਆ, ਉਸ ਨੂੰ ਪਕੜ ਕੇ ਕੈਦ ਕਰ ਲਿਆ। ਜਦੋਂ ਕੈਦ ਕਰ ਲਿਆ, ਉਸ ਵੇਲੇ ਚਿੱਤਰੇਖਾ ਨੂੰ ਫੇਰ ਜਾ ਕੇ ਕ੍ਰਿਸ਼ਨ ਨੂੰ ਪਤਾ ਦਿੱਤਾ ਕਿ ਤੇਰਾ ਪੋਤਾ ਤਾਂ ਕੈਦ ਕਰ ਲਿਆ ਬਨਾਸੁਰ ਨੇ। ਇਸ ਨੇ ਆ ਕੇ ਕ੍ਰਿਸ਼ਨ ਜੀ ਨੂੰ ਜੰਗ ਕੀਤਾ, ਜੰਗ ਕਰਕੇ ਆਪਦੇ ਪੋਤੇ ਨਾਲ ਊਖਾ ਨੂੰ ਵਿਆਹ ਕੇ ਲਿਆਇਆ ਦਵਾਰਕਾ ਵਿੱਚ। ਉਹ ਜਿਹੜਾ ਪ੍ਰਸੰਗ ਹੈ ਉਸ ਊਖਾ ਦਾ ਜਿਵੇਂ ਸੀ ਉਵੇਂ ਇੱਥੇ ਸਮਝਣਾ। ਇਹ ਸਮਣ ਸ਼ਾਹ ਫਕੀਰ ਗੁਰੂ ਮਹਾਰਾਜ ਸਾਹਿਬ ਦੇ ਅੱਗੇ ਉਹ ਬੇਨਤੀ ਕਰਦਾ ਹੈ।
ਵਡਹੰਸ ਮਹੱਲਾ ਪਹਿਲਾ ਘਰ ਦੂਜਾ, ਮੋਰੀ ਰੁਣ ਝੁਣ ਲਾਇਆ।
ਮੋਰਾਂ ਨੇ ਰੁਣ ਸੁੰਦਰ ਝੰਕਾਰ ਲਾਤਾ। ਜਦੋਂ ਮੈਂ ਸਮਝਿਆ ਕਿ ਭੈਣੇ ਹੁਣ ਸਾਉਣ ਦਾ ਮਹੀਨਾ ਆ ਗਿਆ ਹੈ।
ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੇਵੜਾ,
ਹੇ ਮੇਰੇ ਪਿਆਰੇ ਸੁਪਨੇ 'ਚ ਦਰਸ਼ਨ ਦੇਣ ਵਾਲੇ, ਤੇਰੇ ਮੁੰਦ ਮੈਂ ਮੁਗਧ ਦੇ ਅਗਿਆਤ ਜੋਬਨਾਂ ਦੇ ਜਿਹੜੇ ਕਟਾਰਿਆਂ ਵਰਗੇ ਨੇਤਰ ਹਨ, ਉਹ ਜੇਵੜੇ ਰੱਸਿਆਂ ਦੀ ਨਿਆਈ ਬੰਨਣ ਵਾਲੇ ਹਨ ਵੱਡੇ ਵੱਡੇ।
ਤਿਨ ਲੋਭੀ ਲੋਭ ਲੁਭਾਇਆ।
ਉਹਨਾਂ ਲੋਭੀਆਂ ਨੇ ਆਕਰਸ਼ਣ ਸ਼ਕਤੀ ਦੇ ਨਾਲ ਮੇਰੇ ਚਿੱਤ ਨੂੰ ਲੋਭ ਦੇ ਕੇ ਲੁਭਾ ਲਿਆ
ਤੇਰੇ ਦਰਸ਼ਨ ਵਿਟੋ ਖੰਨੀਐ ਵੰਜਾਂ,
ਅਤੇ ਤੇਰੇ ਦਰਸ਼ਨਾਂ ਤੋਂ ਮੈਂ ਖੰਨੀਏ ਟੁਕੜੇ ਟੁਕੜੇ ਵਈਆਂ ਹੋ ਜਾਵਾਂ।
ਤੇਰੇ ਨਾਮ ਵਿਟੋ ਕੁਰਬਾਨ।
ਹੇ ਪਿਆਰੇ, ਤੇਰੇ ਨਾਮ ਤੋਂ ਵੀ ਮੈਂ ਕੁਰਬਾਨ ਜਾਵਾਂ।
ਜਾ ਤੂੰ ਤਾ ਮੈਂ ਮਾਣ ਕੀਆ ਹੈ,
ਜਦੋਂ ਤੂੰ ਮੈਨੂੰ ਪ੍ਰਾਪਤ ਹੋਇਆ ਤਾਂ ਹੀ ਮੈਂ ਮਾਣ ਕੀਤਾ ਨਾ,
ਤੁਧ ਬਿਨ ਕਿਹਾ ਮੇਰਾ ਮਾਣੋ।
ਤੈਥੋਂ ਬਗੈਰ ਮੇਰਾ ਮਾਣ ਕਾਹਦਾ ਸੀ ਕਿਸੇ ਪ੍ਰਕਾਰ ਦਾ।
ਚੂੜਾ ਚੂੜਾ ਭੰਨ ਪਲੰਗ ਸਿਉ ਮੁੰਧੇ,
ਊਖਾ ਦੇ ਤਾਂ ਹੀ ਕਹਿੰਦੀ ਹੈ ਜਿਸ ਪ੍ਰਕਾਰ ਚਿੱਤਰ ਰੇਖਾ ਹੈ ਮੁੰਡੇ ਮੁਗਧ ਸਮਝੋ, ਚੂੜਾ ਜਿਹੜਾ ਪਾਇਆ ਸੀ ਤੈਂ, ਇਹਨੂੰ ਵੀ ਭੰਨ ਦੇ ਪਲੰਘ ਦੇ ਨਾਲ ਹੀ ਲਾਗ ਮਾਰ ਕੇ।
ਸਣ ਬਾਹੀ ਸਣ ਬਾਹ,
ਸਣੇ ਬਾਹੀਆਂ ਦੇ ਪਲੰਘ ਦੀਆਂ ਦੇ ਤੇ ਨਾਲ ਬਾਹਾਂ ਵੀ ਭੰਨ ਦੇਈਆਂ ਗਈਆਂ।
ਏਤੇ ਵੇਸ ਕਰੇ ਦੀਏ ਮੁੰਦੇ।
ਇੰਨੇ ਵੇਸਾਂ ਨੂੰ ਧਾਰਨ ਵਾਲੀ ਇਹ ਮੁਗਧ ਇਸਤਰੀ, ਤੇਰਾ ਪਤੀ ਔਰ ਹੋਰ ਸਖੀਆਂ 'ਚ ਰੰਗਿਆ ਹੋਇਆ ਹੈ।
ਸਹੁ ਰਾਤੋ ਅਵਰਾ, ਨਾ ਮਨਿਆਰ ਨਾ ਚੂੜੀਆ,
ਤੈਨੂੰ ਕੋਈ ਮਨਿਆਰ ਬੰਗਾਂ ਚੜਾਉਣ ਵਾਲਾ ਮਨਿਆਰ ਨਹੀਂ ਮਿਲਿਆ ਹੁਣ,
ਨਾ ਚੂੜੀਆ,
ਨਾ ਤੈਨੂੰ ਚੂੜੀਆਂ ਚੜਾਉਣ ਦੀ ਜਾਚ ਹੈ
ਨਾ ਸੇ ਵੰਗੜੀਆ।
ਤੇ ਨਾ ਤੈਂ ਬੰਗਾਂ ਠੱਲਾਂ ਪਾਉਣੀਆਂ ਕੀਤੀਆਂ, ਟੀਕੇ 'ਚ ਬੰਗੜੀਆਂ ਠੱਲਾਂ ਨੂੰ ਕੀਤਾ, ਨਾ ਬੰਗਾਂ ਸਨ ਤੇਰੇ।
ਜੋ ਸਹਿ ਕੰਠ ਨਾ ਲੱਗੀਆ,
ਜਿਹੜੀਆਂ ਸਖੀ ਤੇਰੇ ਪਤੀ ਦੇ ਕੰਠ ਨਾਲ ਨਹੀਂ ਲੱਗੀਆਂ, ਆਈਆਂ ਦੀਆਂ ਬਾਹਾਂ ਤੇਰੀਆਂ ਸੜ ਜਾਣ।
ਜਲਨ ਸੇ ਬਾਹੜੀਆ। ਸਭ ਸਹੀਆ ਸਹੁ ਰਾਵਣ ਗਈਆ,
ਸਾਰੀਆਂ ਸਖੀਆਂ ਪਤੀ ਦੇ ਸੁਖ ਨੂੰ ਮੰਨਣ ਵਾਸਤੇ ਗਈਆਂ ਹਨ।
ਹਉ ਦਾਦੀ ਕੈ ਦਰ ਜਾਵਾ।
ਵਿਛੋੜੇ ਦੇ ਸਹਿਤ ਊਖਾਂ ਕਹਿੰਦੀ ਮੈਂ ਵਿਛੋੜੇ ਦੀ ਸਾੜੀ ਹੋਈ, ਕਿਹਦੇ ਦਰ ਵਿੱਚ ਜਾ ਕੇ ਪ੍ਰਾਪਤ ਹੋਵਾਂ?
ਹਮ ਮਾਲੀ ਹਉ ਖਰੀ ਸੁਚੱਜੀ,
ਹੇ ਅੰਮਾ ਵੱਡੀ ਸਖੀ ਅਲੀ ਪਿਆਰੀ, ਮੈਂ ਬੜੀ ਆਪਣੇ ਆਪ ਨੂੰ ਸੁਚੱਜੀ ਕਹਾਉਂਦੀ ਸੀ, ਮੈਂ ਤੇ 100 ਨੂੰ ਇੱਕ ਵੀ ਨਾ ਮੇਰਾ ਗੁਣ ਪਾਇਆ।
ਤੈਸੈ ਏਕ ਨਾ ਭਾਵਾ। ਮਾਠ ਗੁਦਾਈ ਪੱਟੀਆਂ,
ਮੈਂ ਮਾਠ ਬਣਾ ਬਣਾ ਕੇ ਮੋਮ ਦੀਆਂ ਪੱਟੀਆਂ ਗੁੰਦੀਆਂ ਸਨ, ਵਿੱਚ ਸੰਧੂਰਾਂ ਦੇ ਵਿੱਚ ਮਾਂਗਾਂ ਵਿੱਚ ਸੰਧੂਰ ਭਰਿਆ ਸੀ।
ਭਰੀਐ ਮਾਂਗ ਸੰਧੂਰੇ।
ਹਿੰਦੁਸਤਾਨ ਦੀਆਂ ਇਸਤਰੀਆਂ ਚੀਰਵੀਆਂ ਕੱਢ ਕੇ ਸੰਧੂਰ ਭਰਦੀਆਂ ਨੇ, ਵੀ ਸੁਹਾ ਸਮਝਦੀਆਂ ਹਨ ਆਪਣਾ ਸ਼ਿੰਗਾਰ।
ਅੱਗੇ ਗਈ ਨਾ ਮੰਨੀਆਂ,
ਅੱਗੇ ਗਈ ਹੋਈ ਮੰਨੀ ਨਾ ਗਈ,
ਮਰੋ ਵਿਸੂਰ ਵਿਸੂਰੇ।
ਇਉਂ ਝੋਰੇ ਨਾਲ ਝੁਰ ਝੁਰ ਕੇ ਮੈਂ ਮਰ ਰਹੀ ਹਾਂ।
ਮੈਂ ਰੋਵੰਦੀ ਸਭ ਜਗ ਰੁੰਨਾ,
ਮੈਨੂੰ ਰੋਂਦੀ ਨੂੰ ਵੇਖ ਕੇ ਸਾਰਾ ਸੰਸਾਰ ਹੀ ਰੋਣ ਲੱਗ ਗਿਆ।
ਰੁੰਨੜੇ ਬਣੋ ਪੰਖੇਰੂ।
ਬਣਾ ਦੇ ਪੰਛੀ ਮੈਨੂੰ ਵੇਖ ਕੇ ਰੋਣ ਲੱਗ ਗਏ।
ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ,
ਇੱਕ ਮੇਰੇ ਸਰੀਰ ਦਾ ਜਿਹੜਾ ਵਿਛੋੜਾ ਸੀ ਨਾ ਪਿਆ ਪਤੀ ਨੂੰ, ਉਹ ਨਾ ਰੋਇਆ, ਜਿਸ ਨੂੰ ਮੈਨੂੰ ਪਤੀ ਨਾਲੋਂ ਵਿਛੋੜ ਦਿੱਤਾ ਹੈ ਸਖੀ।
ਜਿਨ ਹਉ ਪਿਰਹੁ ਵਿਛੋੜੀ। ਸੁਪਨੈ ਆਇਆ ਭੀ ਗਿਆ,
ਸੁਪਨੇ ਵਿੱਚ ਆਇਆ ਸੀ, ਦਰਸ਼ਨ ਹੋਏ ਸੀ, ਜਦੋਂ ਮੈਂ ਕਿਹਾ ਮੈਨੂੰ ਮਿਲ ਗਿਆ ਧੀ, ਉਸੇ ਵੇਲੇ ਚਲਿਆ ਗਿਆ।
ਮੈਂ ਜਲ ਭਰਿਆ ਰੂ।
ਮੈਂ ਇਸ ਕਰਕੇ ਅੱਖਾਂ ਨੂੰ ਭਰ ਭਰ ਕੇ ਜਲ ਨੂੰ ਭਰਨਾ ਕੀਤਾ ਰੋਈ ਹਾਂ।
ਆਏ ਨ ਸਕਾ ਤੁਝ ਕੰਨ ਪਿਆਰੇ,
ਹੇ ਮੇਰੇ ਪਿਆਰੇ, ਮੈਂ ਤੇਰੀ ਕੰਨ ਤਰਫ ਆ ਨਹੀਂ ਸਕਦੀ ਹਾਂ ਅਤੇ ਕਿਸੇ ਦੇ ਤਾਈਂ ਭੇਜ ਨਹੀਂ ਸਕਦੀ ਹਾਂ ਹਲਕਾਰੇ ਨੂੰ।
ਭੇਜ ਨ ਸਕਾਂ ਕੋਈ। ਆਵਤ ਭਾਗੀ ਨੀਂਦੜੀਏ,
ਹੇ ਸ੍ਰੇਸ਼ਟ ਭਾਗਾਂ ਵਾਲੀਏ ਨੀਂਦੇ, ਤੂੰ ਮੈਨੂੰ ਆ ਕੇ ਪ੍ਰਾਪਤ ਹੋ ਜਾ।
ਮਤ ਸਹੁ ਦੇਖਾਂ ਸੋਏ।
ਮਤਾ ਮੈਂ ਸੌ ਪਤੀ ਉਸ ਪਰਮੇਸ਼ਰ ਨੂੰ ਦੇਖ ਲਵਾਂ।
ਤੈ ਸਾਹਿਬ ਕੀ ਬਾਤ ਜੇ ਆਖੈ,
ਤਾਂ ਊਖਾਂ ਦੇ ਤਾਈਂ ਚਿੱਤਰ ਰੇਖਾ ਕਹਿੰਦੀ ਹੈ, ਚਿੱਤਰ ਰੇਖਾ ਸਖੀ ਊਖਾਂ, ਤੈਨੂੰ ਸਾਹਿਬ ਦੀ ਪ੍ਰਾਪਤੀ ਦੀ ਜੇ ਕੋਈ ਗੱਲ ਆਖ ਦੇਵੇ।
ਕਹੁ ਨਾਨਕ ਕਿਆ ਦੀਜੈ।
ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੀ ਹੈ ਸਖੀ ਕੀ ਤੂੰ ਦੇਵੇਂਗੀ ਭੇਟਾ?
ਸੀਸ ਵੱਡੇ ਕਰ ਬੈਸਣ ਦੀਜੈ,
ਤਾਂ ਕਹਿੰਦੀ ਇਹ ਸਖੀ ਮੈਂ ਸਿਰ ਵੱਢ ਕੇ ਆਪਣਾ ਬੈਸਣ ਸਿੰਘਾਸਣ ਬਣਾ ਕੇ ਦੇ ਦਈਏ, ਬਿਨਾਂ ਸਿਰ ਤੋਂ ਹੋ ਕੇ ਮੈਂ ਸੇਵਾ ਕਰਾਂ,
ਬਿਨ ਸਿਰ ਸੇਵ ਕਰੀਜੈ। ਕਿਉ ਨਾ ਮਰੀਜੈ ਜੀਅੜਾ ਨਾ ਦੀਜੈ।
ਕਿਉਂ ਨਾ ਮਰ ਜਾਈਏ, ਆਪਣੀ ਜ਼ਿੰਦਗੀ ਕਿਉਂ ਨਾ ਭੇਟਾ ਕਰ ਦਈਏ।
ਜਾਂ ਸੋ ਭਇਆ ਵਿਡਾਣਾ,
ਜਦੋਂ ਪਤੀ ਬਿਡਾਣਾ ਬਗਾਨਾ ਹੋਇਆ ਹੋਇਆ ਤੇ ਸਾਡਾ ਆਪਣਾ ਬਣ ਜੇ ਜਿਸ ਤਰੀਕੇ ਨਾਲ। ਇਸੇ ਪ੍ਰਕਾਰ
ਮੋਰੀ ਰੁਣ ਝੁਣ ਲਾਇਆ।
ਸੁਪਨੇ ਆਇਆ ਭੀ ਗਿਆ। ਸੁਪਨਾ ਜਦੋਂ ਚਿੱਤ ਦੀ ਇਕਾਗਰਤਾ ਹੋਈ, ਸਮਾਧੀ ਲੱਗੀ, ਉਸ ਵੇਲੇ ਸਾਧ ਸੰਗਤ ਜੀ ਆਇਆ ਪਰਮੇਸ਼ਰ। ਸੁਪਨੇ ਉਭੀ ਭਈ ਗਇਓ ਕੀ ਨਾਂਚਲਾ, ਸਮਾਧੀ ਰੂਪ ਸੁਪਨਾ ਆਇਆ, ਉਹਦੇ ਵਿੱਚ ਪਰਮੇਸ਼ਰ ਦੀ ਸੁਖਿਆਤਤਾ ਹੋਈ ਤੇ ਮੇਰੇ ਅੰਦਰ ਇਹ ਖਿਆਲ ਫਿਰਿਆ ਕਿ ਮੈਨੂੰ ਪਰਮੇਸ਼ਰ ਪ੍ਰਾਪਤ ਹੋ ਗਿਆ। ਜਦੋਂ ਦੂਜਾ ਸੰਕਲਪ, ਜਿੰਨਾ ਚਿਰ ਦੇਹ ਦਾ ਅਧਿਆਸ ਨਹੀਂ ਸੀ ਓਨਾ ਚਿਰ ਦਰਸ਼ਨ ਹੁੰਦੇ ਰਹੇ, ਤੇ ਜਦੋਂ ਦੇਹ ਅਧਿਆਸ ਫਿਰਿਆ ਉਸ ਵੇਲੇ ਅਲੋਪ ਹੋ ਗਿਆ ਉਸ ਸਰੂਪ।
ਮੈਂ ਜਲ ਭਰਿਆ ਰੂਏ,
ਮੈਂ ਮਨ ਬੁੱਧ ਰੂਪੀ ਨੇਤਰਾਂ ਨੂੰ ਭਰ ਭਰ ਕੇ ਇਹ ਜਲ ਪ੍ਰੇਮ ਦਾ ਭਰਨਾ ਕੀਤਾ, ਰੋਣਾ ਕੀਤਾ।
ਆਇ ਮੋਰੀ ਰੁਣ ਝੁਣ ਲਾਇਆ।
ਮੋਰੀ ਇੰਦਰੀਆਂ ਨੇ ਰੋ ਸੁੰਦਰ ਝਣਕਾਰ, ਇੰਦਰੀਆਂ ਰੂਪੀ ਮੋਰੀਆਂ ਜਿਹੜੀਆਂ ਗਲੀਆਂ ਹੈ ਅਤੇ ਮੋਰ ਮਨ ਆਦਿਕ ਮੋਰਾਂ ਨੇ ਸੁੰਦਰ ਝਣਕਾਰ ਲਾਉਣਾ ਕੀਤਾ, ਬੋਲਣਾ ਕੀਤਾ।
ਭੈਣੇ ਸਾਵਣ ਆਇਆ,
ਜਿਹੜਾ ਪਰਮੇਸ਼ਰ ਦੀ ਪ੍ਰਾਪਤੀ ਦਾ ਸ਼ੌਂਕ ਮੈਨੂੰ ਆ ਕੇ ਪ੍ਰਾਪਤ ਹੋਇਆ ਹੈ, ਇਹ ਭੈਣੇ ਮਾਨੋ ਪਰਮੇਸ਼ਰ ਦੀ ਪ੍ਰਾਪਤੀ ਰੂਪ ਸਾਉਣ ਦਾ ਮਹੀਨਾ ਹੀ ਪਰਮੇਸ਼ਰ ਦੇ ਆਨੰਦ ਮਾਣਨ ਦਾ ਮਹੀਨਾ ਹੀ ਆ ਗਿਆ ਹੈ। ਸਾਉਣ ਦਾ ਮਹੀਨਾ ਸ਼ੌਂਕ ਅਵਸਥਾ ਦੀ ਪ੍ਰਾਪਤੀ ਰੂਪ।
ਤੇਰੇ ਮੁੰਦ ਕਟਾਰੇ ਜੇਵੜਾ,
ਤੇਰੇ ਤਿਸ ਪਰਮੇਸ਼ਰ ਦੇ ਮੈਂ ਮੁਗਧ ਨੂੰ ਜਿਹੜੇ ਕਟਾਸ਼ ਕਟਾਰਿਆਂ ਵਰਗੇ ਚੌੜੇ ਨੇਤਰ ਸਰਗੁਣ ਸਰੂਪ ਦੇ, ਜੇਵੜਾ ਵੱਡੇ ਵੱਡੇ ਜਿਹੜੇ ਨੇਤਰ ਹਨ, ਉਹ ਜੇਵੜਾ ਰਸੇ ਦੀ ਨਹੀਂ ਮੈਨੂੰ ਬੰਨ੍ਹ ਲਿਆ ਪ੍ਰੇਮ ਦੇ ਵਿੱਚ।
ਤਿਨ ਲੋਭੀ ਲੋਭ ਲੁਭਾਇਆ।
ਉਹਨਾਂ ਲੋਭੀਆਂ ਆਕਰਸ਼ਣ ਸ਼ਕਤੀ ਵਾਲਿਆਂ ਨੇਤਰਾਂ ਨੇ ਮੈਨੂੰ ਆਪਦੇ ਦਰਸ਼ਨਾਂ ਦਾ ਲੋਭ ਦੇਖ ਕੇ ਮੇਰੇ ਚਿੱਤ ਨੂੰ ਲੁਭਾ ਲਿਆ ਹੈ।
ਤੇਰੇ ਦਰਸ਼ਨ ਵਿਟੋਂ ਖੰਨੀਐ ਵੰਜਾਂ,
ਮੈਂ ਉਸ ਵੇਲੇ ਕਿਹਾ, ਤੇਰੇ ਤਿਸ ਪਰਮੇਸ਼ਰ ਦੇ ਦਰਸ਼ਨ ਦੇ ਵਿੱਚੋਂ ਉੱਪਰੋਂ ਖੰਨੀਏ ਟੁਕੜੇ ਟੁਕੜੇ ਚਾਰ ਟੁਕੜੇ ਹੋ ਜਾਵਾਂ,
ਤੇਰੇ ਨਾਮ ਵਿਟੋਂ ਕੁਰਬਾਣੋ।
ਤੇਰੇ ਪਰਮੇਸ਼ਰ ਨਾਮ ਤੋਂ ਵੀ ਕੁਰਬਾਨ ਬਲਿਹਾਰ ਜਾਵਾਂ।
ਜਾ ਤੂੰ ਤਾ ਮੈਂ ਮਾਣ ਕੀਆ ਹੈ।
ਹੇ ਪਰਮੇਸ਼ਰ, ਜਦੋਂ ਤੂੰ ਸਾਨੂੰ ਪ੍ਰਾਪਤ ਹੋਇਆ ਤੇ ਮਹਾਰਾਜ ਨੇ ਕਿਹਾ ਤੂੰ ਮਾਣ ਕਿਉਂ ਕੀਤਾ, ਤਾਂ ਮੈਂ ਚਲਿਆ ਗਿਆ। ਤਾਂ ਕਹਿੰਦੇ ਜਦੋਂ ਤੂੰ ਸਾਨੂੰ ਮਹਾਰਾਜ ਪ੍ਰਾਪਤ ਹੋਇਆ ਤਾਂ ਨਹੀਂ ਅਸੀਂ ਮਾਣ ਕੀਤਾ ਨਾ, ਜੇ ਨਾ ਹੀ ਪ੍ਰਾਪਤ ਹੁੰਦਾ ਸਾਡਾ ਮਾਣ ਕੀ ਸੀ। ਸਾਨੂੰ ਦਰਸ਼ਨ ਹੋਏ ਆਪ ਦੇ, ਤਾਂ ਅਸੀਂ ਇਹ ਮਾਣ ਕੀਤਾ ਕਿ ਸਾਨੂੰ ਪਰਮੇਸ਼ਰ ਪ੍ਰਾਪਤ ਹੋਇਆ ਹੈ।
ਤੁਧ ਬਿਨ ਕੇਹਾ ਮੇਰਾ ਮਾਣੋ।
ਹੇ ਪਰਮੇਸ਼ਰ, ਤੈਥੋਂ ਬਗੈਰ ਸਾਡਾ ਮਾਣ ਕੀ ਸੀ? ਜੇ ਤੂੰ ਨਾ ਪ੍ਰਾਪਤ ਸੀ, ਨਿਮਾਣਿਆਂ ਨੂੰ ਕੀ ਮਾਣ ਕਰਨਾ ਸੀ?
ਚੂੜਾ ਭੰਨ ਪਲੰਗ ਸਿਉ ਮੁੰਧੇ।
ਤਾਂ ਹੁਣ ਅੱਗੇ ਜਗਿਆਸੂ ਦੇ ਤਾਈਂ ਤਤਵੇ ਤੇ ਰੂਪ ਮਹਾ ਉੱਤਮ ਸਖੀਆਂ ਕਹਿੰਦੀਆਂ ਹਨ, ਚੂੜਾ ਸਕਾਮ ਕਰਮਾਂ ਰੂਪੀ ਹੈ, ਚੂੜਾ ਪਾਈ ਬੈਠੀ ਹੈ ਤੇ ਪਲੰਗ ਅੰਤਾ ਕਰਨ ਜਾਂ ਚਾਰੇ ਸਾਧਨ ਵਿਰਾਗ ਵੇ ਖੜ ਸੰਮਤੀ ਮੋਖ ਇੱਛਾ ਰੂਪੀ ਇਹ ਸੇਜਾ ਬਣਾਈ ਹੋਈ ਹੈ ਮੁਗਧ, ਇਸ ਪਲੰਗ ਦੇ ਸਮੇਤ ਅੰਤਕਰਨ ਵਿਰਾਗ ਵੇ ਖੜ ਸੰਮਤੀ ਮੋਖ ਇੱਛਾ ਰੂਪੀ ਸਾਧਨਾ ਰੂਪੀ ਪਲੰਗ ਦੇ ਸਮੇਤ ਸਕਾਮ ਕਰਮਾਂ ਰੂਪੀ ਚੂੜਾ ਭੰਦੇ।
ਸਣ ਬਾਹੀ ਸਣ ਬਾਹਾ,
ਸਣ ਬਾਹੀ ਸਣ ਬਾਹਾਂ, ਜਿਹੜੀਆਂ ਬਿਰਤੀਆਂ ਮਨ ਬੁੱਧ ਚਿੱਤ ਹੰਕਾਰ ਰੂਪ, ਮਨ ਦੀ ਸੰਕਲਪ ਕਲਪ ਉਠਾਉਣਾ, ਚਿੱਤ ਦਾ Simran ਕਰਨਾ ਅਤੇ ਹੰਗਤਾ ਕਰਨੀ, ਇਹ ਨਿਸ਼ਚਾ ਕਰਨਾ ਪਦਾਰਥਾਂ ਦਾ, ਇਹ ਬਾਹੀਆਂ ਜਿਹੜੀਆਂ ਹਨਗੀਆਂ ਇਹਨਾਂ ਪਲੰਗ ਦੀਆਂ, ਜਾਂ ਬਾਹਾਂ ਵਿਧੀਆਂ ਜਿਹੜੀਆਂ ਜੱਗਾਂ ਦੀਆਂ ਹਨਗੀਆਂ, ਇਹ ਬਾਹਾਂ ਹਨਗੀਆਂ ਜੱਗਾਂ ਆਦਿਕਾਂ ਦੀ ਸਮੱਗਰੀ ਦੀਆਂ ਵਿਧੀਆਂ, ਸੰਧੀ ਭਗਤੀ ਆਵਤ ਵਿਆਕਰਨ ਅਨੁਸਾਰ ਵਾਕ ਦੀ ਸੁੱਧੀ ਅਸੁੱਧੀ ਰੂਪ ਜਿਹੜੀਆਂ ਬਾਹਾਂ ਹਨਗੀਆਂ, ਇਹ ਸਾਧਨ ਇਹ ਬਾਹਾਂ ਇਹਨਾਂ ਦੇ ਸਮੇਤ ਹੀ ਭੰਦੇ।
ਏਤੇ ਵੇਸ ਕਰੇਂਦੀਏ ਮੁੰਧੇ।
ਹੇ ਮੁਗਧ ਸਮਝੋ ਅਗਿਆਤ ਜੋਬਨਾਂ ਵਾਲੀ ਜਗਿਆਸੂ ਕਹਾਉਣ ਵਾਲੀਏ, ਇੰਨੇ ਵੇ ਸੁੰਦਰ ਭੇਖ ਆਦਿਕਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਕਰਨ ਵਾਲੀਏ, ਸੋਹਣੇ ਵਿਆਕਰਨ ਪੜ੍ਹੀ ਹੋਈ ਹੈ ਅਤੇ ਸੋਹਣੇ ਸੰਧੀ ਵਿਭਕਤੀਆਂ ਜਾਣਦੀ ਹੈ ਵੀ ਆਹ ਸ਼ਬਦ ਦੀ ਸੰਧੀ ਹੈ, ਇਹ ਛੇਵੀਂ ਵਿਭਕਤੀ ਹੈ, ਇਹ ਸੱਤਵੀਂ ਵਿਭਕਤੀ ਹੈ। ਇਸ ਪ੍ਰਕਾਰ ਤੂੰ ਜਾਣਦੀ ਹੈ ਸ਼ਬਦ ਦੇ ਜੋੜ ਅਜੋੜ ਨੂੰ ਆਦਿਕਾਂ ਨੂੰ।
ਸਹੁ ਰਤ ਅਵਰਾਹਾ,
ਤੇਰਾ ਪਤੀ ਪਰਮੇਸ਼ਰ ਜਿਹੜਾ ਅਵਰ ਹੋਰਨਾਂ ਭਗਤਾਂ ਵਿੱਚ ਰੰਗਿਆ ਹੋਇਆ, ਤੈਨੂੰ ਸਖਿਆਤ ਹੀ ਨਹੀਂ ਹੁੰਦਾ ਹੈ।
ਨਾ ਮਨਿਆਰ ਨਾ ਚੂੜੀਆ,
ਹੇ ਸਖੀ, ਤੈਨੂੰ ਮਨਿਆਰ ਗੁਰੂ ਬ੍ਰਹਮ ਸੋਤਰੀ ਬ੍ਰਹਮ ਨੇਸ਼ਟੀ, ਇਹ ਚੂੜੀਆਂ ਚੜਾਉਣ ਵਾਲਾ ਮਨਿਆਰ ਜਿਹੜਾ ਹੁੰਦਾ ਹੈ ਉਹ ਵੀ ਤੈਨੂੰ ਪ੍ਰਾਪਤ ਨਹੀਂ ਹੋਇਆ।
ਨਾ ਚੂੜੀਆ
ਅਤੇ ਨਾ ਨਿਸ਼ਕਾਮ ਕਰਨ ਰੂਪੀ ਚੂੜੀਆਂ ਤੇ ਬਿਰਤੀਆਂ ਰੂਪੀ ਬਾਹਾਂ 'ਚ ਪਾਈਆਂ ਹਨ ਪ੍ਰਮਾਣ ਪਰਦੇ ਨਿੰਦਾ ਸਮ੍ਰਿਤੀ 'ਚ।
ਨਾ ਸੇ ਵੰਗੜੀਆ।
ਅਤੇ ਨਾ ਤੈਨੂੰ ਠੱਲਾ ਅੰਤੀਕੇ 'ਚ ਹੈ, ਫਰੀਦਕੋਟ ਠੱਲਾ ਲਿਖਿਆ ਜਿਹੜੀਆਂ ਚੂੜੀਆਂ ਨੂੰ ਠੱਲਣ ਵਾਲੀਆਂ ਹੁੰਦੀਆਂ ਅੱਗੇ ਉੱਤਰ ਨਾ ਜਾਣ, ਉਹ ਠੱਲਾ ਨਹੀਂ ਤੇ ਬੰਗੜੀਆਂ ਕਰਨਾ ਮੈਤਰੀ ਮੁੱਤਾ ਆਦਿਕ, ਇਹ ਨਿਸ਼ਕਾਮ ਕਰਮ ਰੂਪੀ ਚੂੜੀਆਂ ਨਹੀਂ ਕਰਨਾ ਮੈਤਰੀ ਮੁੱਤਾ ਆਦਿਕ ਬੰਗਾ ਵੀ ਨਹੀਂ ਤੈਂ ਪਾਈਆਂ ਹੈ।
ਜੋ ਸਹਿ ਕੰਠ ਨਾ ਲੱਗੀਆ,
ਹੇ ਸਖੀ, ਜਿਹੜੀਆਂ ਸਹਿਪਤੀ ਅਕਾਲ ਪੁਰਖ ਦੇ ਕੰਠ ਅਭੇਦ ਨਿਸ਼ਚੈ ਰੂਪੀ ਕੰਠ ਦੇ ਨਾਲ ਨਹੀਂ ਲੱਗੀਆਂ ਜੁੜੀਆਂ,
ਜਲਨ ਸੇ ਬਾਹੀਆ।
ਉਹ ਬਾਹਾਂ ਜਿਹੜੀਆਂ ਤੇਰੀਆਂ ਨੇ ਬਿਰਤੀਆਂ ਰੂਪ ਬਾਹਾਂ, ਉਹ ਜਲ ਜਾਣੀਆਂ ਬ੍ਰਹਮ ਅਭਿਆਸ ਰੂਪੀ ਅੱਗੇ ਸਾੜ ਦੇ ਉਹਨਾਂ ਦਾ ਮਾਨ।
ਸਭ ਸਹੀਆ ਸਹੁ ਰਾਵਣ ਦੀਆ।
ਵਿਛੋੜੇ ਦੇ ਨਾਲ ਜਲ ਰਹੀਆਂ ਉਹ ਬਿਰਤੀਆਂ।
ਸਭ ਸਹੀਆ ਸਹੁ ਰਾਵਣ ਗਈਆ।
ਸਾਰੀਆਂ ਮਹਾਤਮਾ ਰੂਪੀ ਸਖੀਆਂ ਸੌ ਪਤੀ ਅਕਾਲ ਪੁਰਖ ਵਾਹਿਗੁਰੂ ਦੇ ਆਨੰਦ ਨੂੰ ਅੰਤਰਮੁਖ ਹੋ ਕੇ ਬਿਰਤੀ ਤੁਰਿਆ ਪਦ ਸਥਿਤ ਹੋਣ ਰੂਪ ਰਾਵਣ ਆਨੰਦ ਭੋਗਣ ਮਾਣਨ ਵਾਸਤੇ ਗਈਆਂ ਹਨ।
ਹਉ ਦਾਦੀ ਕੈ ਦਰ ਜਾਵਾ।
ਹੇ ਸਤਿਗੁਰੂ, ਮੈਂ ਦਾਦੀ ਵਿਛੋੜੇ ਦੀ ਸਾੜੀ ਹੋਈ, ਕਹਿ ਕਿਹਦੇ ਦਰਵਾਜ਼ੇ ਵਿੱਚ ਜਾਵਾਂ ਆਪ ਤੋਂ ਬਿਨਾਂ? ਆਪ ਦੇ ਦਰ ਸਤਸੰਗਤ ਵਿੱਚ ਹੀ ਸਥਿਤ ਹੁੰਦੀ ਹਾਂ, ਆਪ ਦੇ ਗਿਆਨ ਵਿੱਚ ਸਥਿਤ ਹੋਵਾਂ, ਹੋਰ ਕਿੱਥੇ ਮੈਂ ਜਾਵਾਂ?
ਅੰਮਾਲੀ ਹਉ ਖਰੀ ਸੁਚੱਜੀ।
ਹੇ ਅੰਮਾ ਸਖੀ ਵੱਡੀ ਸਖੀ, ਅੰਮਾ ਵੱਡੀ ਅਲੀ ਪਿਆਰੀ ਸਖੀ, ਇਸ ਪ੍ਰਕਾਰ ਬ੍ਰਹਮ ਵੇਤੇ ਹੋ ਤਤ ਵੇਤੇ ਮਹਾਂਪੁਰਖ ਵੱਡੀ ਸਖੀ ਹੋ। ਹਉ ਖਰੀ ਆਪਣੇ ਆਪ ਨੂੰ ਬੜੀ ਸੁਚੱਜੀ ਕਹਾਉਂਦੀ ਸੀ। ਮੈਂ ਸਕਾਮ ਕਰਮਾਂ ਰੂਪੀ ਚੂੜਾ ਪਾਇਆ ਸੀ, ਮੈਂ ਸੁੰਦਰ ਅੰਤଃਕਰਨ ਰੂਪੀ ਚਾਰ ਸਾਹਿਬਾਂ ਰੂਪ ਪਲੰਘ ਬਣਾਇਆ ਸੀ। ਇਉਂ ਆਪਣੇ ਆਪ ਨੂੰ ਚੰਗੇ ਸੋਹਣੇ ਚੱਜਾਂ ਵਾਲੀ ਢੰਗ ਵਾਲੀ, ਗਿਆਨ ਰੂਪੀ ਢੰਗ ਵਾਲੀ, ਵੇਦ ਸ਼ਾਸਤਰਾਂ ਦੇ ਵਾਕ ਚੇਤੇ ਕੀਤੇ ਹੋਏ ਸੀ। ਅਹੰ ਬ੍ਰਹਮਾਸਮੀ ਮੈਂ ਕਹਿਣ ਜਾਣਦੀ ਸੀ। ਇਉਂ ਬੜੀ ਗਿਆਨ ਦੇ ਕਥਨ ਰੂਪ ਸੁਚੱਜੀ, ਚੰਗੇ ਚੱਜ ਢੰਗ ਵਾਲੀ ਸੀ, ਗਿਆਨ ਵਾਲੀ।
ਤੈਸਹਿ ਏਕ ਨਾ ਭਾਵਾ।
ਇਹ ਮੇਰੇ ਸਾਧਨ ਹੈ ਸਖੀ, ਇਸ ਪਰਮੇਸ਼ਰ ਨੂੰ ਇੱਕ ਵੀ ਨਾ ਪਾਇਆ। ਮੇਰੇ ਅੰਦਰ ਹੰਗਤਾ ਸੀ ਕਿ ਮੈਂ ਬੜੀ ਵਿਦਵਾਨ ਹਾਂ, ਬੜੀ ਸਿਆਣੀ ਹੈ, ਇਸ ਕਰਕੇ ਪਰਮੇਸ਼ਰ ਨੂੰ ਮੇਰਾ ਸਾਧਨ ਇੱਕ ਵੀ ਨਾ ਪਾਇਆ।
ਮਾਠ ਗੁੰਦਾਈ ਪਈਆ।
ਤੇ ਕਿਵੇਂ ਸੁਚੱਜੀ ਬਣੀ ਸੀ? ਕਹਿੰਦੀ ਹੇ ਸਖੀਏ, ਮਾਠ ਬਣਾ ਬਣਾ ਕੇ ਮੈਂ ਪੱਟੀਆਂ ਗੁੰਦਣਾ ਕੀਤੀਆਂ ਸੀ, ਜਿਵੇਂ ਇਸਤਰੀਆਂ ਪੱਟੀਆਂ ਗੁੰਦੀਆਂ ਮੋਮ ਲਾ ਲਾ ਕੇ, ਇਸੇ ਪ੍ਰਕਾਰ ਮਾਠ ਗੁੰਦਾਈ ਪੱਟੀਆਂ, ਤਿਲਕ ਛਾਪਾ ਆਦਿਕ ਜਿਹੜਾ ਲਾਉਣਾ ਹੈ ਤੇ ਤਰਾਟਕ ਸਾਧਣਾ ਹੈ, ਇਹ ਪੱਟੀਆਂ ਗੁੰਦਣੀਆਂ ਕੀਤੀਆਂ। ਤਰਾਟਕ ਸਾਧਨ ਨੂੰ ਮੋਮ ਲਾ ਲਾ ਕੇ ਪੱਟੀਆਂ ਇੰਦਰੀਆਂ ਗੁੰਦਣਾ ਕੀਤੀਆਂ, ਜਿਹੜੀਆਂ ਇੰਦਰੀਆਂ ਦਮਨ ਕਰਨਾ ਹੈ, ਇਹ ਬਣਾ ਬਣਾ ਕੇ ਸਰਦਾ ਰੂਪੀ ਮੋਮ ਲਾ ਲਾ ਕੇ ਇੰਦਰੀਆਂ ਦਮਨ ਰੂਪ ਪੱਟੀਆਂ ਗੁੰਦਣਾ ਕੀਤੀਆਂ, ਜਾਂ ਤਿਲਕ ਛਾਪਾ ਆਦਿਕ ਲਾਉਣ ਰੂਪ ਇਹ ਪੱਟੀਆਂ ਗੁੰਦੀਆਂ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਦਮਨ ਕਰਨ ਰੂਪ।
ਭਰੀਐ ਮਾਂਗ ਸੰਧੂਰੇ।
ਕੰਨਾਂ ਵਿੱਚ ਬੁੱਝੇ ਦੇ ਲੈਣੇ, ਅੱਖਾਂ ਮੀਚ ਲੈਣੀਆਂ, ਇਹ ਪਿਆਰਕ ਨਾਸਾਂ ਨੂੰ ਘੁੱਟ ਲੈਣਾ, ਇਹ ਬਣਾ ਬਣਾ ਕੇ ਇਹ ਪੱਟੀਆਂ ਸਾਧਨ ਕਰਨ ਰੂਪ ਗੁੰਦਣਾ ਕੀਤੀਆਂ, ਇੰਦਰੀਆਂ ਦਮਨ ਕਰਨ ਰੂਪ।
ਭਰੀਐ ਮਾਂਗ ਸੰਧੂਰੇ।
ਚੰਨਣ ਦੇ ਪਊਏ ਪਾ ਲੈਣੇ ਇਤਿਆਦਿਕ
ਭਰੀਐ ਮਾਂਗ ਸੰਧੂਰੇ।
ਅਤੇ ਭਰਨਾ ਕੀਤੀਆਂ ਮਾਂਗਾਂ ਸੰਧੂਰ ਦੇ ਨਾਲ। ਸੰਧੂਰ ਦੇ ਨਾਲ ਮਾਂਗਾਂ ਕਿਹੜੀਆਂ ਭਰੀਆਂ ਹਨ? ਜਿਹੜਾ ਮਸਤ ਹੋ ਗਈ ਹੈ ਜਿਹੜੀ ਮੇਰੀ ਬਿਰਤੀ, ਮਾਂਗ ਚੀਰਵੀਆਂ ਹੁੰਦੀਆਂ ਹਨ ਸੰਧੂਰ ਨਾਲ ਭਰੀਆਂ ਹਿੰਦੁਸਤਾਨ ਦੀ ਇਸਤਰੀ ਦੀਆਂ। ਇਸੇ ਪ੍ਰਕਾਰ ਤਿਲਕ ਛਾਪਾ ਲਾਉਣ ਰੂਪ ਸੰਧੂਰ ਦੇ ਨਾਲ ਇਹ ਭਰੀਆਂ ਹੋਈਆਂ ਮਾਂਗਾਂ ਹੈ। ਤਰਾਟਕ ਸਾਧਨ ਆਦਿਕਾਂ ਕਰਕੇ ਸਾਰੇ ਜਿਹੜੇ ਸਾਧਨ ਹੈ, ਆਸਣ ਲਾ ਲੈਣਾ, ਪ੍ਰਾਣਾਯਾਮ ਸਿੱਖ ਲੈਣਾ, ਤਰਾਟਕ ਸਾਧ ਲੈਣਾ ਇਤਿਆਦਿਕ।
ਕਿਸੇ ਨੂੰ ਅਧੀਨ ਕਰ ਲੈਣਾ ਆਪਦੇ ਪਲਾਟਕ ਸਾਧਨ ਦੇ ਨਾਲ, ਸੰਧੂਰ ਨਾਲ ਭਰੀਆਂ ਹੋਈਆਂ ਜਾਂ ਭਰੀਆਂ ਮਾਂਗ ਸੰਧੂਰੇ, ਸਾਧ ਬਣ ਗਿਆ ਮਾਂਗਾਂ ਜਟਾਂ, ਸੋ ਧੂੜ ਭਲੀ ਪ੍ਰਕਾਰ ਧੂੜ ਪਾ ਪਾ ਕੇ ਜਿਹੜੀਆਂ ਜਟਾਂ ਬਣਾ ਲਈਆਂ, ਇਹ ਧੂੜ ਦੇ ਨਾਲ ਭਰੀਆਂ ਹੋਈਆਂ ਹਨ।
ਅੱਗੇ ਗਈ ਨਾ ਮੰਨੀਆਂ,
ਅੱਗੇ ਪਰਮੇਸ਼ਰ ਤੱਕ ਜਾ ਕੇ ਮੰਨੀ ਨਾ ਗਈ, ਬਿਰਤੀ ਅੰਤਰਮੁਖ ਨਾ ਹੋਈ ਪਰਮੇਸ਼ਰ ਦੀ ਤਰਫ, ਇਹ ਮੰਨਣ ਤੱਕ ਨਾ ਪਹੁੰਚੀ ਪਰਮੇਸ਼ਰ ਦੇ। ਅੱਗੇ ਅੰਤਰਮੁਖ ਹੋ ਕੇ ਸਰਵਣ ਕੀਤਾ, ਮੰਨਣ ਤੱਕ ਨਾ ਪਹੁੰਚੀ, ਮੰਨਿਆ ਨਾ। ਨਾਨਕ ਮੰਨਿਆ ਮੰਨੀਏ ਬੁਝੀਏ ਗੁਰ ਪ੍ਰਸਾਦ। ਜੇ ਮੰਨਣ ਹੋ ਜਾਵੇ ਤਾਂ ਪਰਮੇਸ਼ਰ ਦੇ ਦਰ 'ਚ ਮੰਨੇ ਜਾਂਦੇ। ਸੋ ਇਸ ਪ੍ਰਕਾਰ ਅੱਗੇ ਮੰਨਣ ਤੱਕ ਬਿਰਤੀ ਨਾ ਪਹੁੰਚੀ, ਸਰਵਣ ਤਾਂ ਜ਼ਰੂਰ ਕਰਦੀ ਰਹੀ।
ਮਰੋ ਵਿਸੂਰ ਵਿਸੂਏ।
ਇਸ ਕਰਕੇ ਇਹ ਸਖੀ ਝੁਰ ਝੁਰ ਕੇ ਮੈਂ ਮਰ ਰਹੀ ਹਾਂ, ਵਿਸ਼ੇਸ਼ ਕਰਕੇ ਵਿਛੋੜੇ ਦਾ ਸੂਲ ਦੁੱਖ ਹੈ, ਉਸ ਕਰਕੇ ਵਸੂਰੇ ਝੁਰ ਝੁਰ ਕੇ ਮੈਂ ਮਰ ਰਹੀ ਹਾਂ।
ਮੈਂ ਰੋਵੰਦੀ ਸਭ ਜਗ ਰੁੰਨਾ,
ਮੈਨੂੰ ਇੰਨਾ ਸਾਧਨ ਸੰਪੰਨ ਹੁੰਦੀ ਨੂੰ ਰੋਂਦੀ ਨੂੰ ਵੇਖ ਕੇ ਸਾਰਾ ਜਗਤ ਰੋਣ ਲੱਗ ਗਿਆ ਕਿ ਐਡਾ ਸਾਧਨ ਸੰਪੰਨ ਜਿਹੜਾ ਹੈ ਇਹਨੂੰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ, ਅਸੀਂ ਤਾਂ ਕੋਈ ਸਾਧਨ ਨਹੀਂ ਕਰਦੇ, ਸਾਨੂੰ ਕਿਵੇਂ ਪ੍ਰਾਪਤ ਹੋਵੇਗਾ। ਇਉਂ ਦੇਖ ਕੇ ਸਾਰਾ ਜਗਤ ਹੀ ਰੋਣ ਲੱਗ ਗਿਆ।
ਰੁੰਨੜੇ ਵਣੋ ਪੰਖੇਰੂ।
ਜਿਹੜੇ ਬਣਾਂ ਦੇ ਪੰਛੀ ਸੀ ਉਹ ਵੀ ਮੈਨੂੰ ਵੇਖ ਕੇ ਰੋਣ ਲੱਗ ਗਏ ਕਿ ਇਹ ਵੀ ਅਜੇ ਵਿਛੋੜੇ 'ਚ ਤੁਰਿਆ ਫਿਰਦਾ ਹੈ, ਇਹਨੂੰ ਵੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ। ਬਣਾਂ 'ਚ ਪੰਛੀ ਰਹਿਣ ਵਾਲੇ ਬਾਣ ਪ੍ਰਸਤੀ ਸੀ ਜਿਹੜੇ ਘਰ-ਬਾਰ ਛੱਡ ਕੇ ਬਣਾਂ 'ਚ ਹੀ ਰਹਿਣਾ ਪਸੰਦ ਕਰਦੇ ਸੀ, ਉਹ ਵੀ ਸਾਨੂੰ ਦੇਖ ਕੇ ਰੋ ਪਏ ਕਿ ਅਸੀਂ ਬਣਾਂ 'ਚ ਰਹਿ ਕੇ ਵੀ ਇੰਨੇ ਸਾਧਨ ਨਹੀਂ ਕਰ ਸਕਦੇ ਜਿੰਨੇ ਇਸ ਨੂੰ ਸਾਧਨ ਕੀਤੇ ਹੈ, ਇਹਨੂੰ ਅਜੇ ਵੀ ਪ੍ਰਾਪਤ ਨਹੀਂ ਹੋਇਆ। ਇਹ ਬਣਾਂ ਦੇ ਪੰਛੀ ਬਾਣ ਪ੍ਰਸਤੀ ਵੀ ਰੋ ਪਏ ਸਾਨੂੰ ਵੇਖ ਕੇ।
ਇਕ ਨਾ ਰੁੰਨਾ ਮੇਰੇ ਤਨ ਕਾ ਬਿਰਹਾ,
ਇੱਕ ਮੇਰੇ ਤਨ ਨੂੰ ਵਿਛੋੜਾ ਪਾਉਣ ਵਾਲਾ ਜਿਹੜਾ ਸੀ ਹਉਮੈ ਦਾ ਰੋਗ, ਉਹ ਨਾ ਮਿਟਿਆ। ਵਿਛੋੜਾ ਹਉਮੈ ਰੋਗ ਸੀ ਨਾ, ਉਹ ਨਿਵਰਤ ਨਾ ਹੋਇਆ, ਦੇਹ ਦੀ ਹੰਗਤਾ ਨਾ ਮਿਟੀ।
ਜਿਨ ਹਉ ਪਿਰਹੁ ਵਿਛੋੜੀ।
ਜਿਸ ਨੂੰ ਮੈਨੂੰ ਹੰਗਤਾ ਨੇ ਪਤੀ ਅਕਾਲ ਪੁਰਖ ਨਾਲੋਂ ਹੇ ਸਖੀ ਵਿਛੋੜ ਛੱਡਿਆ ਹੈ।
ਸੁਪਨੈ ਆਇਆ ਭੀ ਗਿਆ,
ਸੁਪਨੇ ਚਿੱਤ ਦੀ ਇਕਾਗਰਤਾ ਜਦੋਂ ਹੋਈ, ਚਮਤਕਾਰਾ ਪਿਆ ਮਹਾਰਾਜ ਦਾ। ਚਮਤਕਾਰਾ ਹੈ ਜਿਵੇਂ ਸਾਰੀ ਦੁਨੀਆ 'ਚ ਕਰੋੜਾਂ ਸੂਰਜਾਂ ਵਰਗਾ ਚਾਨਣ ਹੋ ਜਾਂਦਾ, ਇਸ ਪ੍ਰਕਾਰ ਦੀ ਲਸ਼ਕ ਪਈ। ਲਸ਼ਕ ਪੈਣ ਤੋਂ ਥੰਮਣ ਸ਼ਾਹ ਫਕੀਰ ਕਹਿੰਦਾ ਕਿ ਮਹਾਰਾਜ ਮੇਰੇ ਅੰਦਰ ਫੁਰਿਆ ਕਿ ਮੈਨੂੰ ਪਰਮੇਸ਼ਰ ਮਿਲ ਗਿਆ। ਜਦੋਂ ਇਹ ਫੁਰਿਆ ਭੀ ਗਿਆ, ਉਸੇ ਵੇਲੇ ਸਮਾਧੀ ਮੇਰੇ ਚਿੱਤ ਜਿਹੜਾ ਸੀ ਇਕਾਗਰ ਨਾ ਰਿਹਾ, ਚਿੱਤ ਹਿੱਲ ਗਿਆ, ਸਮਾਧ ਖੁੱਲ ਗਈ, ਪਰਮੇਸ਼ਰ ਅਲੋਪ ਹੋ ਗਿਆ ਉਸੇ ਵੇਲੇ।
ਮੈਂ ਜਲ ਭਰਿਆ ਰੂ।
ਮੈਂ ਉਸ ਵੇਲੇ ਮਨਬਦ ਰੂਪੀ ਨੇਤਰਾਂ 'ਚ ਰੋ ਰੋ ਕੇ ਪ੍ਰੇਮ ਦਾ ਜਲ ਭਰਨਾ ਕੀਤਾ।
ਆਏ ਨ ਸਕਾਂ ਤੁਝ ਕੰਨ ਪਿਆਰੇ,
ਹੇ ਮੇਰੇ ਪਿਆਰਿਆ, ਮੈਂ ਤੇਰੀ ਕੰਨ ਤਰਫ ਆਪ ਆ ਨਹੀਂ ਸਕਦੀ ਹਾਂ।
ਭੇਜ ਨਾ ਸਕਾਂ ਕੋਈ।
ਅਤੇ ਕੋਈ ਇੰਦਰੀਆ ਰੂਪੀ ਹਲਕਾਰਾ, ਕਿਉਂਕਿ ਅੱਖਾਂ ਆਦਿਕਾਂ ਦਾ ਵਿਸ਼ਾ ਨਹੀਂ ਨਾ ਪਰਮੇਸ਼ਰ, ਤੋ ਮਨ ਆਦਿਕ ਵੀ ਜਿਹੜੇ ਬਾਝ ਮੁਖੀ ਹਨ, ਇਉਂ ਇੰਦਰੀਆਂ ਰੂਪੀ ਹਲਕਾਰਾ ਵੀ ਤੇਰੀ ਤਰਫ ਅੰਤਰਮੁਖ ਹੋਣ ਵਾਸਤੇ ਕੋਈ ਭੇਜ ਨਹੀਂ ਸਕਦੀ ਹਾਂ।
ਆਉਸ ਭਾਗੀ ਨੀਂਦੜੀਏ,
ਆ ਸ੍ਰੇਸ਼ਟ ਭਾਗਾਂ ਵਾਲੀ ਸਮਾਧ ਰੂਪ ਨੀਂਦੇ, ਚਿੱਤ ਦੀ ਇਕਾਗਰਤਾ ਰੂਪੀ ਨੀਂਦੇ, ਸ਼ਾਂਤ ਰੂਪੀ ਨੀਂਦ ਮੈਨੂੰ ਆ ਕੇ ਪ੍ਰਾਪਤ ਹੋ।
ਮਤ ਸੋ ਦੇਖਾਂ ਸੋਏ।
ਮਤਾ ਜੇ ਕਰਕੇ ਮੈਂ ਸੌ ਪਤੀ ਉਸ ਨੂੰ ਫਿਰ ਉਸੇ ਪ੍ਰਕਾਰ ਸਮਾਧੀ ਲੱਗ ਜੇ ਤੇ ਪਰਮੇਸ਼ਰ ਪ੍ਰਗਟ ਹੋ ਜਾਵੇ, ਮੈਂ ਉਸ ਪਰਮੇਸ਼ਰ ਨੂੰ ਵੇਖ ਹੀ ਲਵਾਂ। ਬਿਨਾਂ ਸਮਾਧੀ ਤੋਂ ਫੇਰ ਨਹੀਂ ਦਰਸ਼ਨ ਹੋ ਸਕਦੇ। ਇਉਂ ਇਸ ਫਕੀਰ ਨੇ ਕਿਹਾ ਕਿ ਮਹਾਰਾਜ ਮੈਂ ਬੜੇ ਯਤਨ ਕੀਤੇ, ਫਿਰ ਦੁਬਾਰਾ ਉਹ ਜਿਹਾ ਨਜ਼ਾਰਾ ਨਹੀਂ ਹੋਇਆ। ਲੋਕ ਮੈਨੂੰ ਕਹਿਣ ਲੱਗੇ ਵੀ ਇਹ ਰੱਬ ਦੇ ਨਾਲ ਮਿਲਿਆ ਹੋਇਆ, ਪਰ ਮੈਨੂੰ ਇੱਕ ਵਾਰੀ ਝਲਕ ਪਈ ਹੈ, ਫਿਰ ਮਾਰਾ ਮਨ ਵਿਛੜ ਗਿਆ ਉਸ ਪਾਸੇ ਵੱਲੋਂ, ਮੁੜ ਕੇ ਸਰਗੁਣ ਦੇ ਦਰਸ਼ਨ ਨਹੀਂ ਹੋਏ। ਇਹ ਮੇਰੀ ਹਾਲਤ ਹੈ, ਇਸ ਨੂੰ ਕਿਹਾ।
ਤੈ ਸਾਹਿਬ ਕੀ ਬਾਤ ਜੇ ਆਖੈ,
ਤਾਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਬੋਲੇ, ਹੇ ਥੰਮਣ ਸ਼ਾਹ ਫਕੀਰ, ਤੈਨੂੰ ਜੇ ਸਾਹਿਬ ਅਕਾਲ ਪੁਰਖ ਦੇ ਮਿਲਣ ਦੀ ਕੋਈ ਬਾਤ ਭਾਈ ਗੱਲ ਦੱਸ ਦੇਵੇ।
ਕਹੋ ਨਾਨਕ ਕਿਆ ਦੀਜੈ।
ਸਤਿਗੁਰੂ ਨਾਨਕ ਜੀ ਕਹਿੰਦੇ, ਦੱਸ ਭਾਈ ਕੀ ਦੇਵੇਂਗਾ, ਭੇਟਾ ਤੂੰ ਕੀ ਕਰੇਗਾ ਉਸ ਵੇਲੇ?
ਸੀਸ ਵੱਡੇ ਕਰ ਬੈਸਣ ਦੀਜੈ,
ਫਿਰ ਸਤਿਗੁਰੂ ਆਪਦਾ ਸਿਰ ਵੱਢ ਕੇ ਮੈਂ ਬੈਠਣ ਵਾਸਤੇ ਸਿੰਘਾਸਣ ਬਣਾ ਦਿਆਂਗਾ।
ਬਿਨ ਸਿਰ ਸੇਵ ਕਰੀਜੈ।
ਜਿਵੇਂ ਬਾਬੇ ਦੀਪ ਸਿੰਘ ਜੀ ਨੇ ਬਿਨਾਂ ਸਿਰ ਤੋਂ ਹੋ ਕੇ ਦਰਬਾਰ ਸਾਹਿਬ ਨੂੰ ਗਿਰਜੇ ਜਿਹੜੇ ਬੇਅਦਬੀ ਕਰਦੇ ਸੀ ਉਹਨਾਂ ਨੂੰ ਮਾਰ ਕੇ ਕੱਢ ਦਿੱਤਾ, ਲਾਹੌਰੋਂ ਵੀ ਭੱਜ ਗਏ ਡਰਦੇ। ਇਉਂ ਬਿਨਾਂ ਸਿਰ ਤੋਂ ਹੋ ਕੇ ਇਉਂ ਸੇਵਾ ਕਰਾਂਗੇ ਅਸੀਂ। ਇਹ ਬਾਬਾ ਦੀਪ ਸਿੰਘ ਜੀ ਨੇ ਬਿਨਾਂ ਸਿਰ ਤੋਂ ਹੋ ਕੇ ਸੇਵਾ ਕੀਤੀ ਹੈ। ਦਰਬਾਰ ਤਿੰਨ ਕੋਹ ਵਿੱਚ ਖੰਡਾ ਹੀ ਖੜਕਾਉਂਦਾ ਆਇਆ ਹੈ, ਜ਼ਾਲਮਾਂ ਦਾ ਨਾਸ਼ ਕੀਤਾ ਹੈ। ਇਸ ਪ੍ਰਕਾਰ ਸੇਵਾ ਕਰਾਂਗੇ। ਇਸੇ ਪ੍ਰਕਾਰ ਸੀਸ ਵੱਡੇ, ਸੀਸ ਹੰਕਾਰ ਨੂੰ ਵੱਢ ਕੇ ਵਿਚਾਰ ਰੂਪੀ ਤਲਵਾਰ ਨਾਲ ਬੈਸਣ ਸਿੰਘਾਸਣ ਬਣਾ ਦਿਆਂਗੇ।
ਬਿਨ ਸਿਰ ਸੇਵ ਕਰੀ,
ਇਹ ਬਾਬੇ ਦੀਪ ਸਿੰਘ ਨੇ ਜਦੋਂ ਕਿਹਾ ਬਾਬਾ ਜੀ ਤੁਹਾਡੀ ਸੇਵਾ ਪੂਰੀ ਹੋ ਗਈ, ਇਹ ਇਸ ਵਕਤ ਤੁਸੀਂ ਸਰੋਵਰ ਦੇ ਕਿਨਾਰੇ ਤੇ ਆ ਗਏ ਹੋ, ਉੱਥੇ ਹੀ ਸਿਰ ਰੱਖ ਕੇ ਬੈਠ ਗਏ ਮਹਾਰਾਜ ਦੇ ਸਿੰਘਾਸਣ ਬਣਾ ਕੇ।
ਬਿਨ ਸਿਰ ਸੇਵ ਕਰੀਜੈ।
ਇਉਂ ਬਿਨਾਂ ਹੰਕਾਰ ਤੋਂ ਹੋ ਕੇ ਮਹਾਰਾਜ ਆਪ ਕੀ ਸੇਵਾ ਕਰਾਂਗੇ।
ਕਿਉ ਨਾ ਮਰੀਜੈ ਜੀਅੜਾ ਨਾ ਦੀਜੈ।
ਕਿਉਂ ਨਾ ਮਹਾਰਾਜ ਜੀਵਤ ਭਾਵ ਤੋਂ ਮਰ ਜਾਈਏ, ਆਪਣੀ ਜ਼ਿੰਦਗੀ ਨੂੰ ਕਿਉਂ ਨਾ ਦੇ ਦਈਏ, ਭੇਟਾ ਕਰ ਦਈਏ।
ਜਾਂ ਸੋ ਭਇਆ ਵਿਡਾਣਾ,
ਜਦੋਂ ਇਹ ਸੌ ਪਤੀ ਤੂੰ ਬਗਾਨਾ ਹੋਇਆ ਆ ਸਾਨੂੰ ਪ੍ਰਾਪਤ ਹੋ ਜਾਵੇ। ਇਹ ਬਡਾਣਾ ਅਚਰਜ ਹੈ ਕਿ ਇਹ ਪਰਮੇਸ਼ਰ ਜਦ ਤੂੰ ਵਿਛੜਿਆ ਹੋਇਆ ਸੌ ਪ੍ਰਾਪਤ ਹੋ ਜਾਵੇ, ਇਸ ਪ੍ਰਕਾਰ ਦੇ ਜੋ ਬਚਨ ਕਹੇ ਮਹਾਰਾਜ ਕਹਿੰਦੇ ਬਸ ਇਹੋ ਹੰਕਾਰ ਹੀ ਹੈ। ਜਦੋਂ ਹੰਕਾਰ ਛੱਡਦਾ, ਆਪ ਗਵਾਈਏ ਤਾਂ ਸੋ ਪਾਈਏ, ਔਰ ਕਹੀ ਚਤੁਰਾਈ, ਇਉਂ ਪਰਮੇਸ਼ਰ ਦੀ ਭਾਈ ਪ੍ਰਾਪਤੀ ਹੋ ਜਾਂਦੀ ਹੈ। ਇਸ ਸ਼ਬਦ ਵਿੱਚ ਰੂਪਕ ਅਲੰਕਾਰ ਪੂਰਾ ਘਟਾਇਆ ਮਹਾਰਾਜ ਜੀ ਨੇ, ਸਾਰੇ ਅੰਗ ਵਿੱਚ ਰੂਪਕ ਅਲੰਕਾਰ ਦੇ ਕਹੇ ਹਨ। ਇਹ ਥੰਮਣ ਸ਼ਾਹ ਨੂੰ ਦੱਖਣ ਦੇਸ਼ ਵਿੱਚ ਮਹਾਰਾਜ ਜੀ ਭੂਆ ਦਾ ਪੁੱਤਰ ਸੀ ਜਿਹੜਾ, ਘਰਾਂ ਵਿੱਚੋਂ ਭੂਆ ਸੀ, ਬੇਦੀਆਂ ਦੀ ਬੰਸ ਵਿੱਚੋਂ, ਉਹਨੂੰ ਉਪਦੇਸ਼ ਦੇ ਕੇ ਮਹਾਰਾਜ ਜੀ ਨੇ ਨਿਹਾਲ ਕੀਤਾ ਸੀ।
ਕਿਉ ਨਾ ਮਰੀਜੈ ਜੀਅੜਾ ਨਾ ਦੀਜੈ, ਜਾਂ ਸੋ ਭਇਆ ਬਿਡਾਣਾ।
ਜਾਂ ਸੋ ਭਇਆ ਬਿਡਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।